ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਗੇ। ਲਓ ਜੀ, ਅਸੀਂ ਕਾਫੀ ਦਿਨਾਂ ਦੇ ਤੋੜੇ ਹੋਏ ਸੀ ਨਿੰਬੂ, ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਤੇ ਟਾਈਮ ਹੀ ਨਹੀਂ ਸੀ ਲੱਗ ਰਿਹਾ ਅਚਾਰ ਪਾਉਣ ਦਾ, ਤੇ ਆਪਾਂ ਫਿਰ ਫਰਿੱਜ ਵਿੱਚ ਰੱਖੇ ਹੋਏ ਸੀ, ਤੇ ਅੱਜ ਪਾਉਣ ਲੱਗੇ ਸੀ ਨਿੰਬੂ ਕੱਢੇ ਵੀ ਅਚਾਰ ਬਣਾਈਏ। ਤੇ ਇਹ ਸਾਡੇ ਘਰ ਦੇ ਨਿੰਬੂ ਨੇ, ਤੇ ਇਹਨਾਂ ਦੇ ਵਿੱਚ ਰਸ ਬਹੁਤ ਜ਼ਿਆਦਾ, ਕਾਗਜ਼ੀ ਨਿੰਬੂ, ਬੀਜ ਬਿਲਕੁਲ ਨਹੀਂ ਹੈਗਾ। ਤੇ ਅੱਜ ਬਣਾਉਂਦੇ ਖੱਟਾ ਮਿੱਠਾ ਅਚਾਰ ਨਿੰਬੂ ਦਾ। ਫਿਰ
ਮੈਂ ਖਰਾਬ ਹੋ ਗਏ ਤੇ ਪਿਓ ਤੇਰੇ ਕੋਲ ਗਾਲਾਂ ਪੈ ਜਾਣੀਆਂ।
ਤੇ ਹੁਣ ਆਪਾਂ ਸਾਰੇ ਜਿਹੜੇ ਨਿੰਬੂ ਆ ਛੋਟੇ ਛੋਟੇ ਟੁਕੜਿਆਂ ਵਿੱਚ ਕੱਟਾਂਗੇ, ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੱਟ ਲੈਂਦੇ ਆ ਤੇ ਫਿਰ ਮਿਲਦੇ ਆ।
ਲਓ ਜੀ, ਨਿੰਬੂ ਆਪਾਂ ਕੱਟ ਲਏ ਨੇ, ਤੇ ਹੁਣ ਆਪਾਂ ਜਿਹੜੇ ਜਿਹੜੇ ਵਿੱਚ ਮਸਾਲੇ ਐਡ ਕਰਾਂਗੇ ਤੇ ਉਹ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਮਸਾਲੇ ਐਡ ਕਰਨੇ ਆ, ਤੇ ਬਾਅਦ ਵਿੱਚ ਫਿਰ ਆਪਾਂ ਮਸਾਲੇ ਮਿਕਸ ਕਰਕੇ ਤੇ ਫਿਰ ਅਚਾਰ ਡੱਬੇ 'ਚ ਪਾ ਲਾਂਗੇ।
ਇਹ ਆਪਾਂ ਕੱਟ ਲਏ ਨੇ ਨਿੰਬੂ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਲਓ ਜੀ, ਇਹ ਪਾਤਾ ਆਪਾਂ ਕਾਲਾ ਲੂਣ, ਇਹ ਪਾਈ ਆਪਾਂ ਦੇਗੀ ਮਿਰਚ, ਇਹ ਪਾਈ ਆਪਾਂ ਜਵੈਣ। ਤੁਹਾਨੂੰ ਥੋੜਾ ਜਿਹਾ ਹਨੇਰਾ ਹੋ ਗਿਆ ਕਿਉਂਕਿ ਮੈਂ ਕੱਟੇ ਨੇ ਤੇ ਮੈਂ ਮਸਾਲਾ ਮਿਕਸ ਨਹੀਂ ਸੀ ਕਰਨਾ, ਤੇ ਇਸ ਕਰਕੇ ਇਹ ਕੰਮ ਤੋਂ ਆਏ ਤੇ ਇਹਨਾਂ ਨੂੰ ਹੋ ਗਿਆ ਹਨੇਰਾ। ਤੇ ਹੁਣ ਆਪਾਂ ਪਾਵਾਂਗੇ ਚਿੱਟਾ ਨਮਕ। ਲਓ ਜੀ, ਆਪਾਂ ਪਾਤਾ ਟਾਟਾ ਨਮਕ। ਹੁਣ ਸਾਰਾ ਮਿਕਸ ਕਰਕੇ ਤੇ ਆਪਾਂ ਡੱਬੇ ਵਿੱਚ ਪਾ ਦਾਂਗੇ। ਬਾਬਾ ਜੀ ਬੋਲ ਰਹੇ ਨੇ ਸ਼ਾਮਾਂ ਦੇ ਟਾਈਮ ਤੇ, ਪਾਠ ਹੋ ਰਿਹਾ ਗੁਰਦੁਆਰਾ ਸਾਹਿਬ। ਤੇ ਨਿੰਬੂ ਦਾ ਅਚਾਰ ਸਾਡਾ ਪੈ ਗਿਆ ਵਾ, ਖੱਟਾ ਮਿੱਠਾ ਅਚਾਰ। ਇਹਦੇ ਵਿੱਚ ਇਹ ਆ ਵੀ ਤੇਲ ਨਹੀਂ ਪੈਂਦਾ ਹੈਗਾ, ਨਿੰਬੂ ਦੇ ਅਚਾਰ ਵਿੱਚ ਤੇਲ ਨਹੀਂ ਪੈਂਦਾ ਹੈਗਾ। ਬਾਕੀ ਅਚਾਰਾਂ ਸਾਰਿਆਂ ਦੇ ਵਿੱਚ ਤੇਲ ਪੈਂਦਾ, ਇੱਕ ਇਹੀ ਅਚਾਰ ਜਿਹਦੇ ਵਿੱਚ ਨਹੀਂ ਤੇਲ ਪੈਂਦਾ।
ਜੀ, ਆਪਾਂ ਸਾਰੇ ਜਿਹੜੇ ਮਸਾਲੇ ਵਿੱਚ ਐਡ ਕਰ ਦਿੱਤੇ ਨੇ, ਤੇ ਰਾਤੀ ਹਨੇਰਾ ਹੋਣ ਕਰਕੇ ਸਾਨੂੰ ਇੱਕ ਚੀਜ਼ ਦਾ ਚੇਤਾ ਭੁੱਲ ਗਿਆ ਸੀ, ਤੇ ਆਪਾਂ ਵਿੱਚ ਕਲੌਂਜੀ ਪਾਉਣਾ ਭੁੱਲ ਗਏ ਸੀ, ਤੇ ਹੁਣ ਵਿੱਚ ਪਾ ਦਾਂਗੇ ਕਲੌਂਜੀ। ਕਲੌਂਜੀ ਨਾਲ ਥੋੜ੍ਹਾ ਸਵਾਦ ਜਿਹੜਾ ਹੋਰ ਟੇਸਟ ਜਿਹੜਾ ਥੋੜ੍ਹਾ ਵੱਧ ਜਾਂਦਾ ਵਾ, ਤੇ ਇਹ ਹਾਜ਼ਮੇ ਲਈ ਅਚਾਰ ਜਿਹੜਾ ਬਹੁਤ ਹੀ ਵਧੀਆ ਵਾ। ਤੇ ਕਲੌਂਜੀ ਆਪਾਂ ਪਾ ਕੇ ਫਿਰ ਡੱਬੇ ਨੂੰ ਹਿਲਾ ਕੇ ਹੁਣ ਇਸ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਲਓ ਜੀ, ਆਪਾਂ ਕਲੌਂਜੀ ਵਿੱਚ ਮਿਕਸ ਕਰ ਦਿੱਤੀ, ਵੇਖ ਸਕਦੇ ਜੇ ਸਾਰੇ ਡੱਬੇ ਦੇ ਵਿੱਚ। ਤੇ ਹੁਣ ਕਰਾਂਗੇ ਆਪਾਂ ਢੱਕਣ ਬੰਦ।
ਤੇ ਅਜੇ ਮੈਂ ਜਿਹੜਾ ਪਾਵਾਂਗੀ ਦੋ ਕੁ ਦਿਨ ਬਾਅਦ ਵਿੱਚ ਮਿੱਠਾ ਪਾਵਾਂਗੀ ਥੋੜ੍ਹਾ ਕੁ ਖੰਡ। ਤੇ ਇਸ ਵੀਡੀਓ ਦਾ ਇੱਥੇ ਹੀ ਐਂਡ ਕਰਾਂਗੇ ਤੇ ਇੱਕ ਨੈਕਸਟ ਵੀਡੀਓ ਲੈ ਕੇ ਫਿਰ ਮਿਲਾਂਗੇ। ਤਬ ਤੱਕ ਵਾਸਤੇ ਓਕੇ ਬਾਏ।